ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਕੋਲ ਗੱਡੀ ਆਈ ਹੈ ਸਵਿਫਟ ਡਿਜ਼ਾਇਰ, ਜਿਹੜੇ ਬਾਈ ਹੋਰੇ ਲੈ ਕੇ ਆਏ ਆ ਸ਼ੋਰੂਮ ਤੋਂ ਡਾਇਰੈਕਟ ਸਾਡੇ ਕੋਲੇ ਆ। ਉਹਨਾਂ ਨੇ ਸਿਲੈਕਟ ਕੀਤੇ ਆ। ਇਹਦੇ ਵਿੱਚ ਚੌਦਾਂ ਇੰਚੀ ਦੇ ਅਲਾਏ, ਜਿਹੜੇ ਕਿ ਹਾਈਪਰ ਸਿਲਵਰ ਸੈੱਟ ਹੈ ਵੋਸਨ ਦੇ ਵਿੱਚ। ਇਹਦੇ ਵਿੱਚ ਟਾਇਰ ਆਪਾਂ ਫਿੱਟ ਕਰਨ ਲੱਗੇ ਆ ਯੋਕੋਹਾਮਾ ਦੇ ਇੱਕ ਸੌ ਪਚਾਨਵੇਂ ਨੰਬਰ, ਜਿਹਦੇ ਕਿ ਬਹੁਤ ਹੀ ਸ਼ਾਨਦਾਰ ਗੱਡੀ ਦੀ ਲੁੱਕ ਆਣੀ ਹੈ। ਤੇ ਹੁਣ ਮੁੰਡਾ ਰੰਗ ਲਗਾ- ਮਾਰਨ ਲੱਗਿਆ ਤੇ ਜਿਹੜਾ ਅੱਜਕੱਲ ਚੱਲ ਰਿਹਾ ਕੱਦੂ ਕ- ਰੰਗ- ਕੱਦੂ ਕਲਰ ਰੰਗ, ਮਤਲਬ ਪੈਰਟ ਕਲਰ ਰੰਗ ਹੈ। ਉਹਦੇ ਲਈ ਪਹਿਲਾਂ ਜ਼ਰੂਰੀ ਹੈ ਵੀ ਪ੍ਰਾਈਮਰ ਵੱਜਿਆ ਜਾਵੇ। ਉਹਦੇ ਵਾਈਟ ਰੰਗ ਮਾਰਿਆ ਵੀ ਤਾਂ ਕਿ ਗੱਡੀ ਦੀ ਫਿਨਿਸ਼ਿੰਗ ਚੰਗੀ ਨਿਕਲ ਕੇ ਆਵੇ ਆਪਣੇ ਕੋਲੇ। ਪਰ ਕਸਟਮਰ ਨੂੰ ਟਾਇਰ ਪਾਏ ਯੋਕੋਹਾਮਾ ਦੇ। ਇਹ 'ਚ ਜੇ ਮੇਨ ਧਿਆਨ ਰੱਖਣ ਵਾਲੀ ਗੱਲ ਕੀ ਹੁੰਦੀ ਹੈ, ਟਾਇਰ ਤਾਂ ਵਰਲਡ ਦਾ ਨੰਬਰ ਇੱਕ ਹੈਗਾ ਹੀ ਹੈ, ਪਲੱਸ ਮੇਨ ਗੱਲ ਆਈ ਨਾ ਵਾਰੰਟੀ ਦੀ। ਆਪਾਂ ਕਸਟਮਰ ਨੂੰ ਪ੍ਰੋਪਰ ਗਾਰੰਟੀ ਵਾਰੰਟੀ ਇਹਦੀ ਦਿੱਤੀ ਹੈ। ਕਸਟਮਰ ਕੋਲ ਬਕਾਇਦਾ ਤੌਰ ਤੇ O T P ਆਇਆ, ਬਕਾਇਦਾ ਆਨਲਾਈਨ ਵਾਰੰਟੀ ਹੋਈ ਹੈ। ਕਸਟਮਰ ਟਾਇਰ ਪਰਚੇਜ ਕਰ ਲੈਂਦਾ, ਅਸੀਂ ਬਹੁਤ ਵਾਰ ਦੇਖਿਆ ਮਾਰਕੀਟ ਦੇ ਵਿੱਚੋਂ, ਪਰ ਬਾਅਦ ਚੋਂ ਗਾਰੰਟੀ ਵਾਸਤੇ ਬੜਾ ਖੱਜਲ ਹੋਣਾ ਪੈਂਦਾ ਹੈ। ਸਾਥੋਂ ਕੋਈ ਵੀ ਟਾਇਰ ਕਸਟਮਰ ਲੈਂਦਾ ਹੈ, ਉਹਨੂੰ ਆਨਲਾਈਨ ਗਾਰੰਟੀ ਨਾਲ ਮਿਲੂਗੀ, ਜਿਹਦੇ ਨਾਲ ਕਸਟਮਰ ਕੱਲ੍ਹ ਨੂੰ ਆਲ ਓਵਰ ਇੰਡੀਆ ਕੱਲ੍ਹ ਨੂੰ ਕਲੇਮ ਲੈ ਸਕਦਾ ਆਪਣਾ। ਨਵੇਂ ਅਲਾਏ ਵੀਲ ਪੈ ਕੇ, ਨਵੇਂ ਟਾਇਰ ਪੈ ਕੇ, ਪਲੱਸ ਪੇਂਟ ਹੱਬਾਂ ਤੇ ਤੇ ਨਵੇਂ ਨਟ ਪੈ ਕੇ ਗੱਡੀ ਹੋ ਚੁੱਕੀ ਹੈ ਰੈਡੀ। ਗੱਡੀ ਦੀ ਲੁੱਕ ਜਿਹੜੀ ਨਿਕਲ ਕੇ ਆਈ ਹੈ, ਬੜੀ ਸ਼ਾਨਦਾਰ ਲੁੱਕ ਨਿਕਲ ਕੇ ਆਈ ਹੈ। ਤੁਸੀਂ ਲੁੱਕ ਚੈੱਕ ਕਰਕੇ ਦੇਖੋ ਗੱਡੀ ਦੀ, ਕਿਆ ਬਾਤ ਹੈ। ਜੇ ਤੁਸੀਂ ਵੀ ਆਪਣੀ ਗੱਡੀ ਦੇ ਵਿੱਚ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੇ ਅਲਾਏ ਵੀਲ, ਇਸ ਤਰ੍ਹਾਂ ਦੇ ਟਾਇਰ ਤੇ ਵਧੀਆ ਗਾਈਡੈਂਸ ਨਾਲ ਚੀਜ਼ ਮਿਲੇ, ਤਾਂ ਤੁਸੀਂ ਜਰੂਰ ਵਿਜ਼ਿਟ ਕਰੋ ਸਾਡੇ ਕੋਲ ਪਟਵਾਰੀ ਟਾਇਰ ਬਰਨਾਲਾ ਤੇ। ਤੁਸੀਂ ਸਾਡਾ ਪੇਜ ਨੂੰ ਵੀ ਫੋਲੋ ਕਰੋ, ਪਟਵਾਰੀ ਟਾਇਰ ਬਰਨਾਲਾ। ਹੋਰ ਵਧੇਰੇ ਜਾਣਕਾਰੀ ਸਾਡੇ ਕੋਲ ਜਰੂਰ ਤੁਸੀਂ ਕਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ।